KAIRE LIVE STAR ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜ਼ਿਲ੍ਹਾ ਮਾਨਸਾ ਦੇ ਪਿੰਡ ਠੂਠਿਆਂ ਵਾਲੀ ਵਿੱਚ ਖੜ੍ਹੇ ਹਾਂ, ਜਿੱਥੇ ਸਰਪੰਚੀ ਦੀ ਚੋਣ ਲੜ ਰਹੇ ਬੀਬੀ ਜਸਵੀਰ ਕੌਰ ਆਪਣੀ ਕਿਸਮਤ ਅਜ਼ਮਾ ਰਹੇ ਨੇ, ਜੋ ਕਿ ਜਨਰਲ ਸੀਟ ਤੋਂ ਇਸ ਵਾਰ ਇਹ ਚੋਣ ਲੜ ਰਹੇ ਨੇ। ਆ ਤੁਸੀਂ ਦੇਖ ਰਹੇ ਹੋ ਕਿ ਠਾਠਾਂ ਮਾਰਦਾ ਇਕੱਠ ਇੱਕ ਜਿੱਤ ਦਾ ਪ੍ਰਤੀਕ ਦੱਸ ਰਿਹਾ, ਕਿਉਂਕਿ ਜਦੋਂ ਦੀਆਂ ਪੰਜਾਬ ਸਰਕਾਰ ਨੇ ਚੋਣਾਂ ਦਾ ਐਲਾਨ ਕੀਤਾ ਸਰਪੰਚੀ ਦਾ ਤੇ ਮੈਂਬਰ ਦਾ, ਪੰਚਾਇਤਾਂ ਦਾ, ਤੇ ਹਰ ਇੱਕ ਉਮੀਦਵਾਰ ਆਪਣੀ ਮਿਹਨਤ ਕਰ ਰਿਹਾ ਤੇ ਹਰ ਇੱਕ ਉਮੀਦਵਾਰ ਨੂੰ ਇਹੀ ਮਤਲਬ ਕਿ ਉਮੀਦ ਰੱਖਦਾ ਕਿ ਮੈਂ ਜਿੱਤ ਕੇ ਸਰਪੰਚ ਬਣਾਂ ਤੇ ਆਪੋ ਆਪਣੇ ਵਿਕਾਸ ਦੇ ਕੰਮਾਂ ਦੇ ਵਿੱਚ ਤਰਜੀਹ ਦੇਵਾਂ। ਇਸੇ ਤਰ੍ਹਾਂ ਹੀ ਪਿੰਡ ਠੂਠਿਆਂ ਵਾਲੀ ਦੀ ਬੀਬੀ ਜਸਵੀਰ ਕੌਰ ਨੇ ਪ੍ਰਣ ਲੈਤਾ ਕਿ ਜਦੋਂ ਮੈਂ ਸਰਪੰਚ ਬਣ ਗਈ ਤਾਂ ਉਹਦੇ ਵਿੱਚ ਵੱਧ ਤੋਂ ਵੱਧ ਮੈਂ ਜੋ ਵੀ ਵਿਕਾਸ ਪਿੰਡ ਠੂਠਿਆਂ ਵਾਲੀ ਦਾ ਰਹਿੰਦਾ, ਵੱਧ ਚੜ੍ਹ ਕੇ ਇਸ ਤਰ੍ਹਾਂ ਮੈਂ ਕੰਮ ਕਰਵਾਉਂਗੀ। ਇੱਕ, ਹਾਂਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਚਰਨਜੀਤ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਵੀ ਬਸ ਇਹੀ ਇਹਨਾਂ ਨੂੰ ਬੇਨਤੀ ਕਰਦੀ ਹੈਗੀ ਵੀ ਵੋਟਾਂ ਪਾ ਕੇ ਚੰਗਾ ਉਹਦਾ ਕਾਮਯਾਬੀ ਕਰਨਾ।
ਪਹਿਲਾਂ ਕਿੰਨੇ ਉਮੀਦਵਾਰ ਇੱਥੇ ਲੜ ਰਹੇ ਨੇ ਚੋਣ?
ਚਾਰ ਲੜ ਰਹੇ ਨੇ ਜੀ।
ਹਾਂਜੀ, ਕੀ ਨਾਮ ਹੈ ਜੀ?
ਗੁਰਸੇਵਕ ਸਿੰਘ ਜੀ।
ਕੀ ਆ ਨਾਮ ਜੀ?
ਗੁਰਸੇਵਕ ਸਿੰਘ।
ਹਾਂ, ਗੁਰਸੇਵਕ ਸਿੰਘ ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਡਾ ਪਿੰਡ ਠੂਠਿਆਂ ਵਾਲੀ ਦੇ ਵਿੱਚ?
ਜਸਵੀਰ ਕੌਰ ਜੀ ਦੀ ਬਹੁਤ ਵਧੀਆ ਚੰਗੀ ਪੋਜੀਸ਼ਨ ਆ ਜੀ, ਮਤਲਬ ਵੀ ਬਹੁਤ ਵੋਟਾਂ, ਸਾਰੇ ਨਗਰ ਹੀ ਸਹਿਯੋਗ ਦੇ ਰਿਹਾ ਜੀ।
ਜੀ, ਕਿੰਨੇ ਉਮੀਦਵਾਰ ਚੋਣ ਮੈਦਾਨ 'ਚ ਨੇ ਜੀ?
ਚਾਰ ਨੇ ਜੀ।
ਕੈ ਨੰਬਰ ਵਾਰਡ 'ਚ ਪੈਂਦਾ ਇਹ ਜੀ?
ਇਹ 2 ਨੰਬਰ ਵਾਰਡ ਦੇ ਉਮੀਦਵਾਰ ਨੇ ਜਸਵੀਰ ਕੌਰ ਜੀ।
ਹਾਂਜੀ, ਤੁਸੀਂ ਕੀ ਬੋਲਣਾ ਚਾਹੁੰਦੇ ਜੀ?
ਅਸੀਂ ਇਹੀ ਕੁਝ ਬੋਲਣਾ ਚਾਹੁੰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡੇ ਉਮੀਦਵਾਰ ਨੂੰ ਕਾਮਯਾਬ ਕੀਤਾ ਜਾਵੇ।
ਆ ਤੁਸੀਂ ਦੇਖ ਹੀ ਰਹੇ ਹੋ। ਸਤਿ ਸ਼੍ਰੀ ਅਕਾਲ।
ਫੌਜੀ ਸੂਰਤ ਸਿੰਘ ਜੀ, ਪਿੰਡ ਠੂਠਿਆਂ ਵਾਲੀ, ਸਨ ਆਫ ਜੋਗਿੰਦਰ ਸਿੰਘ, ਸਾਬਕਾ ਫੌਜੀ। ਅਸੀਂ ਪਿੰਡ ਦਾ ਏਕਤਾ ਕਰਨਾ ਚਾਹੁੰਦੇ ਹਾਂ ਵੀ ਇੱਕ ਹੋਈਏ, ਰਲ ਮਿਲ ਕੇ ਇੱਕ ਮੁੱਠੀ ਨਾਲ ਕਾਮਯਾਬ ਕਰੀਏ ਪਿੰਡ ਨੂੰ। ਪਿੰਡ ਦੇ ਸਹਿਯੋਗ ਦੇ ਨਾਲ ਅਸੀਂ ਸੇਵਾ ਕਰਨ ਦਾ ਮੌਕਾ ਦੇਵਾਂਗੇ।
ਤੁਸੀਂ ਦੇਖ ਹੀ ਰਹੇ ਹੋ, ਠਾਠਾਂ ਮਾਰਦਾ ਇਕੱਠ ਆ ਠੂਠਿਆਂ ਵਾਲੀ ਦੇ ਵਿੱਚ।
ਅਸੀਂ ਪਿੰਡ ਨੂੰ ਕਾਮਯਾਬ ਕਰਨਾ ਚਾਹੁੰਦੇ ਹਾਂ, ਪਿੰਡ ਨੂੰ ਇੱਕ ਮੁੱਠ ਬਣਾਉਣਾ। ਅਸੀਂ ਪਿੰਡ ਨੂੰ ਕਾਮਯਾਬ ਕਰਾਂਗੇ।